ਹਾਂਜੀ, ਸਤਿ ਸ੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਅੱਜ ਹੈਗਾ ਸੰਡੇ ਤੇ ਜਾ ਰਹੇ ਹਾਂ ਆਪਾਂ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਟਾਈਮ ਹੋ ਗਿਆ ਵਾ 8:30, 8:45 ਦਾ। ਤੇ ਚਲੋ ਦੇਖਦੇ ਹਾਂ, ਲੇਟ ਤੇ ਆਪਾਂ ਹੋ ਹੀ ਗਏ ਹਾਂ। 7 ਵਜੇ ਵਾਲੀ ਟ੍ਰੇਨ ਵੀ ਲੰਘ ਗਈ, 8:30 ਵਾਲੀ ਵੀ ਲੰਘ ਗਈ ਆਪਣਾ ਮੈਨੂੰ ਲੱਗਦਾ। ਤੇ ਅੱਜ ਆਪਣੇ 150K ਵੀ ਹੋਏ ਆ ਇੰਸਟਾਗ੍ਰਾਮ ਤੇ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ ਦਿਲੋਂ, ਜਿਹੜੇ ਸਾਨੂੰ ਪਿਆਰ ਕਰਦੇ ਆ। ਤੇ ਸ਼ਾਮ ਨੂੰ ਆਣ ਕੇ ਕੱਟਾਂਗੇ ਕੇਕ ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਮੋਟਰਸਾਈਕਲ ਲਾਵਾਂਗੇ ਬੱਸ ਸਟੈਂਡ। ਪਹੁੰਚ ਗਏ ਆਪਾਂ ਅੰਮ੍ਰਿਤਸਰ। ਲਓ ਜੀ, ਚੱਲ ਪਏ ਆਪਾਂ ਵਾਪਸ ਟ੍ਰੇਨ ਤੇ, 5:30 ਪਹੁੰਚ ਗਏ ਘਰ। ਲਓ ਜੀ, ਪਹੁੰਚ ਗਏ ਅਸੀਂ ਘਰ। ਟਾਈਮ ਹੋ ਗਿਆ 7 ਵੱਜ ਚੁੱਕੇ ਨੇ। ਟ੍ਰੇਨ ਬੜੀ ਲੇਟ ਹੋ ਗਈ ਅੱਜ ਤੇ। ਤੇ ਸਵੇਰ ਦੀ ਟ੍ਰੇਨ ਲੰਘ ਗਈ ਜਿਹੜੀ ਆਪਾਂ ਜਾਣਾ ਸੀ 8:30, 8:30 ਵਜੇ ਲੰਘ ਗਈ, ਫਿਰ 10:30 ਆਈ, ਉਹ ਵੀ ਲੰਘ ਗਈ। 10:30 ਗਿਆ ਫਿਰ ਬੱਸ ਤੇ, 12 ਵੱਜ ਗਏ ਸਾਨੂੰ ਪਹੁੰਚਦੇ ਉੱਥੇ। ਜੀ ਸਾਹਿਬ, ਲੈ ਵੀ ਅੱਜ ਆ ਡਰੈਸ ਪਾਈ, ਇਹਨੂੰ ਕੀ ਕਹਿੰਦੇ? ਇਹਨੂੰ ਕਹਿੰਦੇ ਹੈਂ? ਅਪ੍ਰੈਲ, ਅਪ੍ਰੈਲ ਫੂਲ ਕਿ ਕੱਲਾ ਅਪ੍ਰੈਲ? ਉਧਰ ਫੁਲਕਾ ਸੜ ਗਿਆ, ਫੁਲਕਾ ਸੜ ਗਿਆ ਓਏ। ਚਲੋ, ਓਹੋ ਹੋ। ਇੱਧਰ ਰੱਖਿਆ ਘਿਓ ਗਰਮ ਕਰਨ ਵਾਸਤੇ। ਇਹ ਵੀ ਕੇਕ ਰੱਖਿਆ ਸੀ ਆ, ਕੱਟਾਂਗੇ ਰੋਟੀ ਪਾਣੀ ਖਾ ਕੇ। ਹਾਂਜੀ, ਕਿਰਨ ਦੀ ਕੱਲ੍ਹ ਦੀ ਸਿਹਤ ਨਹੀਂ ਠੀਕ, ਜ਼ੁਕਾਮ ਬੜਾ ਹੋਇਆ ਨਾ। ਮੰਮੀ ਆ ਗਏ ਇੱਧਰ। ਲੈ, ਮੰਮੀ ਚਲ ਗਏ। ਰੋਟੀ ਪਾਣੀ ਖਾ ਕੇ ਫਿਰ ਤੁਹਾਨੂੰ ਮਿਲਦੇ ਹਾਂ ਨਾ, ਫਿਰ ਕੱਟਣਾ ਕੇਕ। ਲਓ ਜੀ, ਕੇਕ ਤੇ ਲੈ ਆਂਦਾ ਸੀ ਆਪਾਂ। ਮੈਂ ਜਦੋਂ ਆਇਆ ਸੀ ਦਰਬਾਰ ਸਾਹਿਬ ਤੋਂ ਆਉਣ ਲੱਗੇ ਨੇ, ਆਉਂਦੇ ਆਉਂਦੇ ਬੱਸ ਸਟੈਂਡ ਤੋਂ ਲਿਆਇਆ, ਬੱਸ ਸਟੈਂਡ ਲਾਗੋਂ ਕੇਕ। ਆਹ ਚਾਕੂ ਇੱਥੇ ਰੱਖਤਾ, ਇੱਥੇ ਰੱਖਣਾ ਸੀ ਯਾਰ। ਚਲੋ, ਕਿਰਨ ਹੋਣ ਡਈ ਰੈਡੀ ਓਨਾ ਚਿਰ।
ਕਰੋ ਚੈੱਕ। ਅਈ ਵਾਹ, ਕਿਰਨ ਗਈ ਰੈਡੀ ਹੋਣ ਵਾਸਤੇ। ਇਹ ਰੈਡੀ ਹੋ ਕੇ ਆਉਂਦੀ ਐ ਤੇ ਫੇਰ ਦਿਖਾਉਂਦੇ ਉਹਨੂੰ ਵੀ ਕੇਕ। تہاڈا بہت ਧੰਨਵਾਦ ਇੰਨਾ ਪਿਆਰ ਦੇਣ ਵਾਸਤੇ۔ ਇੰਸਟਾਗ੍ਰਾਮ ਤੇ ਸਾਡੇ ਹੋ ਗਏ 1,50,000 ਫੋਲੋਵਰ ਹੋ ਗਏ ਨੇ। ਬਹੁਤ ਧੰਨਵਾਦ ਤੁਹਾਡਾ। ਆਹ ਕੱਢ ਦਈਏ ਨਾ ਵਿੱਚੋਂ ਇਹਨੂੰ, ਲਾਹ ਦਿੰਦੇ ਆ ਤਕਰੀਬਨ। ਚਲੋ, ਇਹਨੂੰ ਇੱਥੇ ਰੱਖੋ, ਐਸ ਰੱਖ ਏਦਾਂ। ਆਹ ਚੱਕ ਦੋ, ਚੱਕ ਕੇ ਤੇ ਫਿਲਹਾਲ ਇੱਥੇ ਰੱਖ ਦੋ ਇੱਥੇ। ਤੇ ਗਏ ਮਮੀ ਨੂੰ ਵੀ ਸੱਦਦੇ ਆ ਤੇ ਕਿਰਨ ਵੀ ਰੈਡੀ ਹੋ ਕੇ ਆਉਂਦੀ ਐ। ਲਓ ਜੀ, ਟਾਈਮ ਕਰੋ ਚੈੱਕ, 10:45 ਦਾ ਟਾਈਮ ਹੋ ਗਿਆ ਰਾਤ ਦਾ। ਲੈ ਵੀ ਸਾਹਿਬ ਜੀ ਆ ਗਏ ਤਿਆਰ ਹੋ ਕੇ। ਆਹ ਲਓ ਫੜੋ, ਲਾਓ ਇੱਧਰ।
ਤੁਸੀਂ ਕਰੋ।
ਸਾਈਡ, ਸਾਈਡ, ਉਹ ਸਾਈਡ ਤੇ, ਸਾਈਡ ਤੇ, ਇੱਥੇ ਕੁ ਜੇ। ਚਲੋ ਵੀ। ਤੇ ਇਹਨੂੰ ਡੱਬੀ ਕਿੱਥੇ ਪਈ? ਆਹ ਲਓ ਡੱਬੀ। ਮੰਮੀ ਵੀ ਰੈਡੀ ਹੋ ਕੇ ਆ ਗਈ, ਵੇਖ ਕੇ ਆਉਂ। ਚਲੋ, ਤੁਸੀਂ ਉੱਥੇ ਬੈਠੋ, ਮੈਂ ਬਹਿ ਲੱਗੇ ਤੋਂ। ਚਲੋ, ਮੈਂ ਵੀ ਆਉਣਾ ਫਿਰ, ਤੁਸੀਂ ਬੈਠੋ। ਤੇ ਇਹ ਵੇਖ ਸਹੀ ਲੱਗਾ ਹਾਂ ਜਿਹੜਾ ਸਿਸਟਮ ਜਿਹਾ, ਠੀਕ ਲੱਗਾ? ਚਲੋ ਵੀ ਕੱਟੋ ਤੁਸੀਂ ਕੇਕ, ਤੇ ਮੈਂ ਵੀ ਲਾਗੇ ਆ ਗਿਆ। ਤੇ ਸਾਡੇ ਹੋ ਗਏ 1,50,000 ਫੋਲੋਵਰ ਹੋ ਗਏ ਇੰਸਟਾਗ੍ਰਾਮ ਤੇ ਵੀ, ਤੁਹਾਡੀ ਬਹੁਤ ਮਿਹਰਬਾਨੀ। ਚਲੋ ਤੇ ਉਹ ਪੱਖਾ ਚੱਲਣ ਡਿਆ, ਹੁਣ ਚੱਲੇ ਨਾ।
ਨਾ।
ਨਹੀਂ।
ਉਹ ਬੰਦ ਕਰ ਦਿਓ।
ਪੱਖਾ ਬੰਦ ਹੀ ਕਰਨਾ ਪੈਣਾ, ਨਹੀਂ ਗੱਲ ਬਣਨੀ। ਚਲੋ। ਕਰਦੇ ਭੁੰਜੇ ਸੁੱਟੀ ਯਾਰ, ਹੱਦ ਹੋ ਗਈ। ਮੂੰਹ ਤੇ ਚੱਲ ਜਾਣਾ, ਕਿੱਧਰ ਕਰਨ ਡਏ ਆ ਐਨ।
ਉਹ ਵਧੀਆ ਨਹੀਂ ਕੋਈ।
<laughs> ਮੋਮਬੱਤੀ ਨਹੀਂ ਹੈਗੀ। ਮੋਮਬੱਤੀ ਨਾਲ ਅਸਲੀ ਚੱਲਦਾ ਵੈਸੇ। ਰਾਤ ਨਾਲ ਹੀ। Thank you. ਅਮਨ ਫੜੋ, ਫੜੋ, ਫੜੋ। ਚਲੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਨੂੰ।
ਤੁਹਾਡਾ ਸਾਰਿਆਂ ਦਾ। ਅਮੀ ਆ ਫੜ ਕੇ ਖਾ। ਲੈ। ਮਮੀ ਖਾ ਲਿਆ। ਲੈ ਬਸ। ਬਹੁਤ ਧੰਨਵਾਦ ਤੁਹਾਡਾ, ਸਾਨੂੰ ਪਿਆਰ ਕਰਦੇ ਤੁਸੀਂ, ਬਹੁਤ thank you ਤੁਹਾਡਾ, ਬਹੁਤ ਮਿਹਰਬਾਨੀ। ਲਿਓ ਵੀ ਲਿਓ, ਅਸੀਂ ਖਾ ਲੈਂਦੇ ਆਂ। ਤੂੰ ਖਾਣਾ? ਤੂੰ ਖਾ ਲਾ। ਤਿੰਨ ਤਿੰਨ ਜਣੇ ਤਾਂ ਹੈਗੇ ਅਸੀਂ, ਜੂਠੇ ਮਿੱਠੇ ਚਮਚੇ ਮਾਰੀ ਜਾਂਦੇ ਵਿੱਚ, ਕੋਈ ਗੱਲ ਨਹੀਂ, ਚੱਲਦਾ ਹੀ ਹੈ। ਮਸਾਂ ਮਸਾਂ ਖਾ ਲਓ। ਰੋਟੀ ਤੇ ਖਾ ਲਈ ਆਪਾਂ ਬੜੀ ਵਧੀਆ ਤਰੀਕੇ ਨਾਲ।
ਕੜ੍ਹੀ ਸਵਾਦ ਬਣੀ?
ਲੈ, ਕੜ੍ਹੀ ਜ਼ਬਰਦਸਤ, ਨੰਬਰ 1 ਬਣੀ ਕੜ੍ਹੀ।
ਹੁਣ ਤੜਕਾ ਸਬਜ਼ੀ ਨੂੰ ਪੂਰੇ ਲਾਇਆ ਵਾ, ਹਲਵਾ ਜਿਹੀ ਪਈ, ਬੜੀ ਸਵਾਦ ਬਣ ਗਈ ਹੁਣ।
ਕੇਕ ਨਾਲ, ਉਹਦੇ ਨਾਲ ਤੇ ਕੜ੍ਹੀ ਨਾਲ ਚੌਲ ਨਹੀਂ ਬਣੇ ਵੈਸੇ, ਚੌਲ ਸਵੇਰੇ ਬਣਾਵਾਂਗੇ, ਹਨਾ?
ਕੀ ਕਰਨਾ?
ਚਲੋ ਕੇਕ ਮੈਂ ਫਿਰ ਲੈ ਕੇ ਆਉਂਦਾ, ਚਮਚੇ ਕਿੰਨੇ ਲਿਆ ਤੂੰ, ਥੋੜ੍ਹੀ ਜਿਹੀ ਪਲੇਟਾਂ ਲੈ ਕੇ ਦੋ, ਫਿਰ ਖਾਂਦੇ ਆਂ। ਇਹ ਰੱਖ ਦੇ ਇੱਥੇ। ਚਲੋ ਵੀ।
ਲਓ ਜੀ, ہن ਕੇਕ ਪਾ ਪਾ ਦਿੰਦੇ ਆ ਥੋੜ੍ਹਾ ਥੋੜ੍ਹਾ, کھاندے آں ਕੇਕ ਕੱਟ ਵੱਢ ਕੇ। ਥੋੜ੍ਹਾ ਥੋੜ੍ਹਾ ਦਿਓ, ਥੋੜ੍ਹਾ ਥੋੜ੍ਹਾ ਮਾਸਾ। ਮੈਨੂੰ ਬ੍ਰੈਡ ਜਿਹਾ ਦੇਵੀਂ, ਬ੍ਰੈਡ ਜਿਹਾ ਈ। ਜ਼ਿਆਦਾ ਮੰਮੀ ਕਿ ਠੀਕ ਹੈ?
ਇੱਥੇ ਪਾ ਦਾਂ।
ਔਰ ਮੈਨੂੰ ਉਹ ਬ੍ਰੈਡ ਜਿਹਾ ਦੇਈਂ ਵਿੱਚੋਂ ਯਾਰ, ਉਹ ਨਾ ਕਰੀਮ ਜਿਹੀ ਮੈਂ ਘੱਟ ਈ کھانا, ਤੈਨੂੰ ਪਤਾ ਈ। ਮੇਰਾ ਕਿਹੜਾ ਕੇਕ ਆ? ਕਿੱਦਾਂ ਲੇਥੂ ਪੇਥੂ ਕਰ ਛੱਡਿਆ ਇਹਨੂੰ, ਵੇਖੋ ਹੈਂ। ਚਲੋ, ਖਿਲਾਰ ਈ ਦਿੱਤਾ ਸਾਰਾ, ਚਮਚ ਦੇ ਦਿਓ। ਨਾਲ ਉਹ ਪਈ ਕੋਲਡ ਡਰਿੰਕ, ਮਾਸਾ ਮਾਸਾ ਪੀਂਦੇ ਨਾਲ ਕੋਲਡ ਡਰਿੰਕ। ਕਿਆ ਬਈ, ਕਿਆ ਮੰਮੀ? ਇਹ ਛੋਟਾ ਮੋਟਾ ਸਾਡਾ ਵਲੌਗ, ਅਸੀਂ ਏਦਾਂ ਈ ਇੰਜੋਇਮੈਂਟ ਕਰ ਲਈਦਾ ਘਰੇ ਈ। ਜੀਂਦੇ ਵਸਦੇ ਰਹੋ ਤੁਸੀਂ, ਸਾਨੂੰ ਪਿਆਰ ਕਰਨ ਵਾਲੇ। ਆਜੋ ਕੇਕ ਖਾ ਲੈਣਾ ਤੁਸੀਂ। ਆਹ ਗਲਾਸਾਂ ਦੀ ਗੱਲ ਹੋਣ ਡਈ, ਮੇਰੀ ਨਾਨੀ ਨੇ ਲੈ ਕੇ ਦਿੱਤੀ ਹੈ ਮੰਮੀ ਨੂੰ। ਥੋੜ੍ਹਾ ਥੋੜ੍ਹਾ ਪੀਵਾਂਗੇ ਨਾਲ ਲਿਮਕਾ। ਡਾਈਜਨ ਹੋ ਜਾਏਗਾ ਨਾ, ਇਹਦੇ ਨਾਲ ਡਾਈਜਨ ਹੋ ਜਾਂਦਾ। ਗਰਮ ਹੋ ਗਿਆ ਪਿਆ ਪਿਆ ਵੈਸੇ ਲਿਮਕਾ। ਚਲੋ ਕੋਈ ਨਹੀਂ, ਜੀਂਦੇ ਰਹੋ। ਲਿਮਕਾ ਪਿਆ ਸੀ ਇੱਥੇ ਸਵੇਰ ਦਾ, ਤੇ ਲਿਮਕਾ ਹੋ ਗਿਆ ਗਰਮ। ਹੈਂ? ਇਹ ਫਿਰ ਪਿੰਡ ਦੀ ਹੈ ਨਾ, ਫਿਰ ਪਿੰਡ ਦੀ ਬੋਤਲ ਹੋਈ। ਹੈਂ ਮੰਮੀ? ਵਾਕਿਆ ਲੱਕ ਤੇ ਬਹੁਤੀ ਪਤਲੀ ਜਿਹੀ ਕਰਤੀ ਹੈ ਨਾ।
ਲੱਕ ਕੁੱਬਾ ਨਹੀਂ ਹੋਇਆ, ਉਤਰੇ ਬਣਾਉਣ ਵਿੱਚ ਕਰ ਦਿੱਤੀ।
ਬਣਾਉਣ ਚ ਥੋੜ੍ਹੀ ਜਿਹੀ ਕਰਤੀ ਆ, ਇੱਥੋਂ ਪਤਲੀ ਕਰ ਛੱਡੀ ਹੈ ਨਾ।
ਗਰਮੀ ਨਾਲ ਲੱਗਦਾ ਹੋ ਗਈ।
ਨਹੀਂ, ਇੱਥੋਂ ਪਤਲੀ ਕਰਤੀ, ਉਹਨਾਂ ਲੱਗਦਾ ਵਾ ਲਿਮਕਾ ਘੱਟ ਪਵੇ। ਸਭ ਸਕੀਮਾਂ ਨਾਲ ਚੱਲਣ ਡਏ ਅੱਜ ਕੱਲ੍ਹ। ਹੈ ਕਿ ਨਹੀਂ?
ਪਰ ਪੈਣਾ ਤਾਂ ਓਨਾ ਹੀ ਭਾਵੇਂ ਜਿੱਦਾਂ।
ਨਹੀਂ, ਜਿੰਨਾ ਹੁਣ ਘੁੱਟਤਾ ਉਹਨੂੰ, ਇੱਥੋਂ ਆਹ ਚੀਜ਼ ਇੰਨੀ ਹੋਣੀ ਤੇ ਫਿਰ ਥੋੜ੍ਹਾ ਵੱਧ ਪੈਣਾ ਸੀ। ਹੁਣ ਆਹ ਘੁੱਟਤੀ ਆ, ਬਿਲਕੁਲ ਲੱਕ ਪਤਲਾ ਜਿਹਾ ਕਰਤਾ ਉਹਦੇ, ਹੋਰ ਉਸੇ ਹਿਸਾਬ ਨਾਲ ਓਨਾ ਘਟ ਗਿਆ। ਮੰਮੀ ਕਹਿੰਦੀ ਸਵਾਦ ਮਾਰਿਆ ਗਿਆ, ਲਿਮਕਾ ਗਰਮ ਹੋ ਗਿਆ। ਹਾਂਜੀ, ਇਹ ਸੀ ਅੱਜ ਦਾ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਇਹ ਵਾ ਕਿ ਸਾਨੂੰ ਪਿਆਰ ਕਰਨ ਵਾਲੇ ਜੀਂਦੇ ਵਸਦੇ ਰਹਿਣ। ਤੇ ਤੁਹਾਡੀ ਬਦੌਲਤ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ। ਜੀਂਦੇ ਵਸਦੇ ਰਹੋ, ਬਾਬਾ ਜੀ ਤਰੱਕੀਆਂ ਬਖਸ਼ਣ। ਤੇ ਮਿਲਦੇ ਹਾਂ ਸਵੇਰੇ ਘੈਂਟ ਜਿਹੇ ਵਲੌਗ ਦੇ ਨਾਲ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।
Bye bye.